ਆਗਲ ਪੁਲਿਸ ਨੇ ਇੱਕ ਬੀਐਸਐਫ ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਅੱਲ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ ਗੁਰਵਿੰਦਰ ਸਿੰਘ ਉਰਫ ਗਿੰਦੂ ਸੋਨਾ ਸਿੰਘ ਉਤਰਾਸਨ ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ ਜਦੋਂ ਇਹਨਾਂ ਨੂੰ ਆਪਾਂ ਫੜ ਕੇ ਕੋਸ਼ਿਸ਼ ਦੇਖਿਆ ਤਾਂ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੇ 16 ਪਿਸਤਲ ਜਿਹੜੇ ਬਰਾਮਦ ਹੋਏ ਜਿਹੜੇ ਫੋਰਨ ਰੇਡ ਨੇ ਸਾਰੇ ਆਟੋਮੈਟਿਕ ਪਿਸਤਲ ਹੈ ਲਾਸਟ ਫਲਾਸ ਕੋਸ਼ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847 ਸੋ ਇਹ ਮੋਟਰਸਾਈਕਲ ਤੇ ਆਦੇ ਸੀਗੇ ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦ੍ਰਿ ਨੇ ਇਹਨਾਂ ਦਾ ਜਿਹੜਾ ਫੜਿਆ ਗਿਆ ਉਹ ਸਾਡੇ ਵੱਲੋਂ ਐਸਕੇਐਸ ਦੇ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਤੋਂ ਪੁੱਛਣ ਕਿਸਨ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ ਇਹ ਜੀਜੀ 2 ਏਰੀਆ ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆਪ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਠਾਏ ਆ ਕਿਉਂ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਬ ਵੀ ਐਸਐਫ ਉਹ ਘਟ ਜਾਂਦੀ ਥੋੜੀ ਸੋ ਇਸ ਕਰਕੇ ਜਿਹੜੇ ਉੱਥੋਂ ਇਹ ਨਗਾਉਣ ਵਿੱਚ ਕਾਮਯਾਬ ਹੋ ਗਏ ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਫਰਦਰ ਜਿਹੜੀ ਕੁਝ ਇਸ ਜਿਹੜੀ ਕਰ ਰਹੇ ਆ ਤੇ ਇਹਦਾ ਬੈਕਵਰਡ ਤੇ ਫਾਰਵਰਡ ਲੀਕੇਜ ਵੀ ਅਸੀਂ ਪ੍ਰੋਬ ਕਰ ਰਹੇ ਆ ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ ਸਰ ਜਿਹੜੇ ਬਰਾਮਦੇ ਧਾਰ ਹੋਏ ਇਹ ਤੁਸੀਂ ਵੀ ਐਸ ਪੀਓ ਸਾਡੇ ਸਾਰੇ ਕਰ ਕਰ ਖੜੇ ਨੇ ਇਹ ਹੋ ਸਕਦਾ ਹੈ ਪਹਿਲਾ ਪਹਿਲੀ ਵਾਰ ਲੈ ਕੇ ਆਇਆ ਸੱਲੇ ਵੀ ਲੈ ਕੇ ਆਇਆ ਹੁੰਦੇ ਨਾ ਜਿੱਨੇ ਥਿਆਰੇ ਸਟ ਲੈ ਕੇ ਪਹਿਲਾ ਕਰਨਾ ਬਣਾ ਲਿਆ ਕਰ ਕਰ ਦੇਖੋ ਕੋਈ ਮਲਜਮ ਫੜ ਲਓ ਕਹਿੰਦਾ ਮੈਂ ਪਹਿਲੀ ਵਾਰ ਹੀ ਗਿਆ ਪਰ ਇਹ ਸਸਟੇਨਡ ਇਨਟੈਰੋਗੇਸ਼ਨ ਕਰ ਰਹੇ ਆ ਉਹਦੇ ਵਿੱਚ ਆਪਾਂ ਇਸ ਕਨਕਲੂਜਨ ਤੇ ਪਹੁੰਚਾਂਗੇ ਕਿ ਇਹ ਕਿੰਨੀ ਦੇਰ ਤੋਂ ਇਸ ਸਟੇਟ ਵਿੱਚ ਇਨਵੋਲ ਹੋਏ ਸੋ ਅਸੀਂ ਇਹਦੇ ਬਿਲਕੁਲ ਤੈਹ ਤੱਕ ਜਾ ਕੇ ਤੇ ਜਿਹੜਾ ਜੋ ਵੀ ਕਾਨੂੰਨੀ ਕਾਰਵਾਈ ਕਰਾਂਗੇ ਜਿੰਨੇ ਥਾਰ ਬਗੜੇ ਗਏ ਨੇ ਜਿੰਨੇ ਮੁਲਜ਼ਮ पकड़े ਗਏ ਨੇ ਤੋਂ ਇਹਦਾ ਸਟਾਰ ਨੇ ਢਿੱਡਾ ਲੇ ਹਰ ਬੰਦਾ ਸਾਨੂੰ ਸਾਲ ਦਾ ਦੇ ਪੂਰੀ ਤਬਰ ਪੱਤਰਕਾਰਾਂ ਨੂੰ ਫੋਨ ਆਦੇ ਨੇ ਇਹ ਤਾਂ ਮਾਸਟਰਮਾਈਂਡਡ ਬੰਦਾ ਇਹਨਾਂ ਕੋਲ ਸਿੱਧੇ ਬੈਕਪੋਰਟੇ ਹੁੰਦਾ ਵਾਦੀ ਜੁਣਾ ਕੋਈ ਜਿੰਨਾ ਫਰਮ ਚੱਲ ਰਿਹਾ ਦੇਖੋ ਜਿਹੜੇ ਕੰਮ ਕਰਦੇ ਆ ਨੈਟਵਰਕਿੰਗ ਇਹਨਾਂ ਦੀ ਹੁੰਦੀ ਆ ਪਰ ਪੰਜਾਬ ਪੁਲਿਸ ਨੇ ਇਹਨਾਂ ਦੀ ਨੈਟਵਰਕ ਬਿਲਕੁਲ ਤੋੜਤੀ ਆ ਵੀ ਐਵਰੀ ਡੇ ਵੇਖੋ ਜੇ ਕ੍ਰਾਸ ਕਰਾਉਂਦੇ ਆ ਤੇ ਆਪਾਂ ਫੜ ਲੈਂਦੇ ਆ ਨਾ 27 ਪਿਸਟਲ ਪਰ ਸਫਰ ਦਾ ਕੱਲ ਫੜੇ ਸੀ ਕਿ ਮਾਰਨਿੰਗ ਫਿਰ ਕੱਲ ਅਹੀਂ ਰਾਤ ਨੂੰ ਅਹੀਂ ਫੜ ਲਏ ਤੋਂ ਸਾਡੇ ਵੱਲੋਂ ਇਹ ਜਿੰਨੇ ਮਰਜੀ 23-30 ਹੋਣ ਪਰ ਅਹੀਂ ਇਹਨਾਂ ਨੂੰ ਫੜ ਲੈਂਦੇ ਆ ਸਰ ਇੱਕੀ ਕਿਥੇ ਸੁਪਾਈ ਕਿਤੇ ਜਾਣੇ ਸੀ ਦੇਖੋ ਇਹਨਾ ਹੁਣ ਕੁਝ ਬੰਦੇ ਸਾਡੇ ਫੜਨ ਵਾਲੇ ਰਹਿ ਗਏ ਆ ਉਹਨਾਂ ਨੂੰ ਅਹੀਂ ਜਲਦੀ ਅਰੈਸਟ ਕਰਕੇ ਇਹ ਸਾਰਾ ਜਿਹੜਾ ਇਹਦਾ ਫਾਰ ਫਾਰਵਰਡ ਲਿੰਕੇਜ ਵਾਲਾ ਉਹ ਵੀ ਅਹੀਂ ਟ੍ਰੇਸ ਕਰ ਲਾਂਗੇ ਬਾਰਡਰ ਪਾਰ ਕੋ ਇੰਨੀ ਘੁੜੀ ਮਾਤਰਾ ਦੇ ਧਿਆਨਾਂ ਨੇ ਕੀ ਮਕਸਦ ਦੇ ਵਿੱਚ ਹੋ ਜਾਵੇ। ਵੀ ਕੋ ਉਹ ਤਾਂ ਟਰਾਈ ਕਰਦੇ ਆ ਭੇਜਾਂ ਦੀ ਲੇਕਿਨ ਸਾਡੇ ਵੱਲੋਂ ਬਹੁਤ ਸਖਤੀ ਹੈ। ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋ ਦਿੰਦੇ। ਸਰ ਅਸੀਂ ਬੈਠਣਾ ਤੋਂ ਬਾਅਦ ਕੋਲ ਚੌਕਸੀ ਹੋ ਜਾਏਗੀ ਜੀ। ਕਿਹੜੀ ਘਟਨਾ ਤੋਂ ਬਾਅਦ? ਹਾਜੀ ਇਪ੍ਰਾਂਦੀ ਆ। ਦੇਖੋ ਸਾਡੀ ਜਿਹੜੀ ਪੰਜਾਬ ਪੁਲਿਸ ਆ ਹਮੇਸ਼ਾ ਹੀ ਚੌਕਸ ਹੈ। ਇਹ ਵੇਖੋ ਵੀ ਜਿੰਨੇ ਵੀ ਇੱਥੇ ਕਰਾਈ ਹੋਏ ਸਾਰੇ ਸਾਰੇ ਕੇਸ ਹੈ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਕੋਈ ਹਥਿਆਰ ਲਿਆ ਰਿਹਾ ਨਹੀਂ ਡਰ ਕੇ ਨਹੀਂ ਠੀਕ ਹੈ ਜੇ ਲਿਆਉਂਦੇ ਤਾਂ ਫੜ ਵੀ ਲੈਂਦੇ ਨਾ